ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ ਪਟਿਆਲਾ ਸ਼ਹਿਰ ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਢੋਲ ਧਮੱਕਿਆਂ ਦੇ ਨਾਲ ਲੋਕ ਜਿਹੜਾ ਹੈਗਾ ਉਹ ਗਣੇਸ਼ ਜੀ ਨੂੰ ਆਪਣੇ ਘਰ ਲੈ ਕੇ ਜਾ ਰਹੇ ਨੇ।
ਗਣਪਤੀ ਜੀ ਨੂੰ ਅਸੀਂ ਆਪਣੇ ਘਰ ਵਿੱਚ ਸਥਾਪਿਤ ਕਰਦੇ ਹਾਂ, ਇਹਨਾਂ ਦੀ ਸੇਵਾ ਕਰਦੇ ਹਾਂ। ਪੂਰੇ 11 ਦਿਨ ਸਵੇਰੇ ਸ਼ਾਮ ਪਾਠ ਪੂਜਾ ਹੋਏਗੀ, ਆਰਤੀ ਹੋਏਗੀ, ਭਜਨ ਕੀਰਤਨ ਹੋਣਗੇ, ਸਾਰੇ ਧੂਮਧਾਮ ਨਾਲ ਅਸੀਂ ਬਹੁਤ ਤਿਉਹਾਰ ਮਨਾਉਂਦੇ ਹਾਂ।
ਇਹ ਸਾਡੇ ਪਰਿਵਾਰਾਂ ਨੂੰ ਜੋੜ ਕੇ ਰੱਖਦਾ ਹੈ, ਸਾਡੀ ਫੈਮਲੀਆਂ ਨੂੰ ਜੋੜ ਕੇ ਰੱਖਦਾ, ਸਾਡੇ ਹਰ ਕੰਮ, ਹਰ ਮੁਰਾਦਾਂ ਪੂਰੀਆਂ ਕਰਦਾ ਜੀ। ਗਣਪਤ ਬਾਬਾ ਮੋਰੀਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਰਣਦੀਪ ਸਿੰਘ। ਤਾਂ ਜਿਸ ਤਰ੍ਹਾਂ ਹੀ ਗਣੇਸ਼ ਉਤਸਵ ਦੀਆਂ ਤਿਆਰੀਆਂ ਨੇ ਜਿਹੜੀਆਂ ਉਹ ਜ਼ੋਰਾਂ ਤੇ ਨੇ ਲਗਾਤਾਰ। ਅੱਜ ਪਹਿਲਾ ਦਿਨ ਹੈਗਾ ਗਣੇਸ਼ ਚਤੁਰਥੀ ਦਾ, ਤੇ ਉਸ ਤੋਂ ਬਾਅਦ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੱਖ-ਵੱਖ ਜਿਹੜੀਆਂ ਨੇ ਗਣੇਸ਼ ਜੀ ਦੇ ਉੱਤੇ ਪੋਸ਼ਾਕਾਂ ਜਿਹੜੀਆਂ ਪਵਾ ਕੇ ਬਾਜ਼ਾਰਾਂ ਦੇ ਵਿੱਚ ਸਜਾ ਦਿੱਤੀਆਂ ਗਈਆਂ ਨੇ ਔਰ ਲੋਕ ਜਿਹੜੇ ਨੇ ਉਹ ਸ਼ਰਧਾ ਭਾਵਨਾ ਦੇ ਨਾਲ ਗਣੇਸ਼ ਜੀ ਜਿਹੜੇ ਆ ਉਹ ਆਪਣੇ ਘਰ ਦੇ ਵਿੱਚ ਲੈ ਕੇ ਜਾ ਰਹੇ ਨੇ। ਤਾਂ ਤੁਸੀਂ ਤਸਵੀਰਾਂ ਪਟਿਆਲਾ ਦੀਆਂ ਦੇਖ ਰਹੇ ਹੋ, ਤਾਂ ਲਗਾਤਾਰ ਢੋਲ ਧਮੱਕਿਆਂ ਦੇ ਨਾਲ ਜਿਹੜਾ ਹੈਗਾ ਲੋਕੀ ਵੀ ਜਿਹੜੇ ਉਰੇ ਪਹੁੰਚ ਰਹੇ ਨੇ। ਤਾਂ ਤੁਸੀਂ ਵੱਖ-ਵੱਖ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ ਪਟਿਆਲਾ ਸ਼ਹਿਰ ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਢੋਲ ਧਮੱਕਿਆਂ ਦੇ ਨਾਲ ਲੋਕ ਜਿਹੜਾ ਹੈਗਾ ਉਹ ਗਣੇਸ਼ ਜੀ ਨੂੰ ਆਪਣੇ ਘਰ ਲੈ ਕੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ ਪਟਿਆਲਾ ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਲੋਕ ਜਿਹੜਾ ਨੇ ਉਹ ਸ਼ਰਧਾ ਭਾਵਨਾਵਾਂ ਦੇ ਨਾਲ ਜਿਹੜਾ ਗਣੇਸ਼ ਜੀ ਨੂੰ ਆਪਣੇ ਘਰ ਲੈ ਕੇ ਜਾਣਗੇ। ਔਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੱਖ-ਵੱਖ ਡਿਜ਼ਾਈਨ ਦਾ ਜਿਹੜਾ ਹੈਗਾ ਉਹ ਗਣੇਸ਼ ਜੀ ਤਿਆਰ ਕੀਤੇ ਹੋਏ ਆ, ਜ਼ਰੂਰ ਪੋਸ਼ਾਕਾਂ ਪਵਾਈਆਂ ਹੋਈਆਂ ਨੇ। ਉਸ ਤੋਂ ਬਾਅਦ ਲੋਕ ਨੇ ਜਿਹੜੇ ਇਸ ਸਾਲ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਆ ਕਿ ਕਦੋਂ ਇਹ ਦਿਨ ਆਉਣ ਤੇ ਜਿਹੜਾ ਗਣੇਸ਼ ਜੀ ਨੂੰ ਇਹ ਆਪਣੇ ਘਰ ਲੈ ਕੇ ਜਾਣ। ਤਾਂ ਤੁਸੀਂ ਤਸਵੀਰਾਂ ਜਿਹੜੀਆਂ ਨੇ ਦੇਖ ਸਕਦੇ ਹੋ, ਵੱਖ-ਵੱਖ ਰੰਗਾਂ ਦੇ ਨਾਲ ਡਿਜ਼ਾਈਨ ਕੀਤਾ ਹੁੰਦਾ ਹੈਗਾ ਔਰ ਜਿਹੜੀਆਂ ਪੋਸ਼ਾਕਾਂ ਨੇ ਉਹ ਵੀ ਖਾਸ ਤੌਰ ਤੇ ਪਵਾਈਆਂ ਗਈਆਂ ਨੇ ਔਰ ਵੱਖ-ਵੱਖ ਸਾਈਜ਼ ਜਿਹੜੇ ਨੇ ਉਹ ਵੀ ਜਿਹੜੇ ਆ ਉਹ ਤਿਆਰ ਕੀਤੇ ਜਾ ਰਹੇ ਆ। ਤਾਂ ਤੁਸੀਂ ਤਸਵੀਰਾਂ ਲਗਾਤਾਰ ਪਟਿਆਲਾ ਦੀਆਂ ਦੇਖ ਰਹੇ ਹੋ, ਤਾਂ ਜਿੱਥੇ ਲੋਕ ਨੇ ਜਿਹੜੇ ਉਹ ਢੋਲ ਲੈ ਕੇ ਪਹੁੰਚਦੇ ਨੇ। ਢੋਲ ਤੋਂ ਬਾਅਦ ਜਿਹੜਾ ਹੈਗਾ ਲੋਕਾਂ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਭਾਵਨਾਵਾਂ ਹੁੰਦੀਆਂ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਦੇਖ ਸਕਦੇ ਹੋ ਕਿ ਲੋਕ ਨੇ ਜਿਹੜੇ ਉਹ ਵੀ ਦੂਰੋਂ ਨੇੜਿਓਂ ਪਹੁੰਚਦੇ ਨੇ ਔਰ ਜਿਹੜੇ ਬਾਈ ਇਹ ਵੇਚ ਰਹੇ ਹੈਗਾ, ਜਿਹੜੇ ਬਾਈ ਦੇ ਇਹ ਵੱਲੋਂ ਤਿਆਰ ਕੀਤਾ ਗਏ ਨੇ, ਗੁਰਸਿੱਖ ਭਾਈ ਹੈਗਾ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਪਹਿਲਾਂ ਜਿਹੜੇ ਲੈਣ ਆਏ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਕੀ ਨਾਮ ਹੈ ਆਪਣਾ?
ਸੁਰਿੰਦਰ ਕੁਮਾਰ।
ਸੁਰਿੰਦਰ ਜੀ, ਤੁਸੀਂ ਵੀ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਹੋ ਕਿ ਇਹ ਦਿਨ ਆਵੇ ਤਾਂ ਗਣੇਸ਼ ਜੀ ਨੂੰ ਆਪਣੇ ਘਰ ਲੈ ਕੇ ਜਾਈਏ, ਤਾਂ ਅੱਜ ਪਹੁੰਚੇ ਹੋ ਤੁਸੀਂ ਪਰਿਵਾਰ ਨਾਲ।
ਸਰ, ਇਸ ਦਿਨ ਦਾ ਸਾਨੂੰ ਬਹੁਤ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ ਹੈ। ਸਾਲ ਬਾਅਦ ਤਿਉਹਾਰ ਆਉਂਦਾ ਹੈ, ਇਸ ਦੀ ਬਹੁਤ ਖੁਸ਼ੀਆਂ ਹੁੰਦੀਆਂ ਨੇ। ਗਣਪਤੀ ਜੀ ਨੂੰ ਅਸੀਂ ਆਪਣੇ ਘਰ ਵਿੱਚ ਸਥਾਪਿਤ ਕਰਦੇ ਹਾਂ, ਇਹਨਾਂ ਦੀ ਸੇਵਾ ਕਰਦੇ ਹਾਂ। ਪਹਿਲਾਂ ਵੀ ਅਸੀਂ ਇਹ ਤਿਉਹਾਰ ਮਨਾ ਚੁੱਕੇ ਹਾਂ, ਪਹਿਲਾਂ ਵੀ ਪਿਛਲੇ ਸਾਲ ਅਸੀਂ ਮਨਾਇਆ, ਪਹਿਲਾਂ 3 ਦਿਨ ਰੱਖੇ, ਸੇਵਾ ਕਰੀਏ ਇਹਨਾਂ ਦੀ, ਬੜੀ ਖੁਸ਼ੀ ਨਾਲ ਧੂਮ-ਧਾਮ ਲੈ ਕੇ ਜਾਂਦੇ ਹਾਂ, ਇਹਨਾਂ ਦਾ ਵਿਸਰਜਨ ਕਰਵਾਉਂਦੇ ਹਾਂ। ਗਣਪਤੀ ਦੀ ਕਿਰਪਾ ਨਾਲ ਇਹ ਸਾਡਾ ਤੀਸਰੀ ਵਾਰ ਹੈ ਜੀ, ਅਸੀਂ ਇਹੀ ਆਸ ਕਰਦੇ ਕਿ ਗਣਪਤੀ ਹਰ ਸਾਲ ਇਸੇ ਤਰ੍ਹਾਂ ਸਾਡੇ ਦੁਆਰ ਆਉਣ, ਸਭ ਨੂੰ ਖੁਸ਼ੀਆਂ ਦੇਣ ਤੇ ਬਹੁਤ ਖੁਸ਼ੀ ਨਾਲ ਅਸੀਂ ਤਿਉਹਾਰ ਮਨਾਉਂਦੇ ਹਾਂ ਜੀ ਇਹ।
ਬਾਈ ਜੀ, ਅਸੀਂ ਦੇਖਿਆ ਪੂਰਾ ਤੁਸੀਂ ਢੋਲ ਧਮੱਕਿਆਂ ਦੇ ਨਾਲ ਲੈਣ ਆਏ ਹੈਗੇ ਹੋ, ਬਹੁਤ ਇਸ ਦੇ ਸ਼ਰਧਾ ਭਾਵਨਾਵਾਂ ਰਹਿੰਦੀ ਹੈ।
ਸਰ, ਇਧਰ ਬਹੁਤ ਜ਼ਿਆਦਾ ਖੁਸ਼ੀਆਂ ਨੇ, ਬਹੁਤ ਜ਼ਿਆਦਾ ਸ਼ਰਧਾ ਨੇ। ਸਾਡਾ ਪੂਰਾ ਪਰਿਵਾਰ ਸਾਡੇ ਨਾਲ ਹੁੰਦਾ ਹੈ, ਯਾਰ ਦੋਸਤ ਮਿੱਤਰ, ਬਹੁਤ ਖੁਸ਼ੀ ਨਾਲ ਅਸੀਂ ਇਹ ਤਿਉਹਾਰ ਮਨਾਉਂਦੇ ਹਾਂ। ਗਣਪਤੀ ਕਿਸੇ ਤਰ੍ਹਾਂ ਦੀ ਕੋਈ ਕਮੀ ਨਹੀਂ ਛੱਡਦੇ। ਸਾਡੇ ਦਿਲ ਦੇ ਅੰਦਰ ਭਾਵਨਾਵਾਂ ਨੇ, ਬਹੁਤ ਕੁਝ ਦਿੱਤਾ ਵੀ ਹੈ ਸਾਨੂੰ। ਆਉਣ ਵਾਲੇ ਸਮੇਂ 'ਚ ਅਸੀਂ ਬਹੁਤ ਕੁਝ ਆਸ ਹੋਰ ਕੁਝ ਦਿੰਦਾ।
ਬਾਈ ਜੀ, ਅਸੀਂ ਦੇਖਿਆ ਅਕਸਰ ਕਈਆਂ ਨੇ ਬੂਟ ਪਾਏ ਹੁੰਦੇ ਆ, ਜੋੜੇ ਪਾਏ ਹੁੰਦੇ ਆ, ਤਾਂ ਵੀ ਲੋਕ ਪਰਚੇਜ਼ ਕਰਦੇ ਆ, ਬਾਜ਼ਾਰੋਂ ਜਾਂਦੇ ਆ ਜਦੋਂ ਘਰ ਲੈ ਕੇ ਜਾਣਾ। ਪਰ ਅਸੀਂ ਦੇਖਿਆ ਖਾਸ ਤੌਰ ਤੇ ਤੁਸੀਂ ਵੀ ਜਿਵੇਂ ਨੰਗੇ ਪੈਰੀ, ਖਾਸ ਤੌਰ ਇੱਕ ਬੜੀ ਵੱਡੀ ਸ਼ਰਧਾ ਰਹਿੰਦੀ ਹੈ ਇਸ ਚੀਜ਼ ਨੂੰ, ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਸਰ, ਇਸ ਦੇ ਲਈ ਮੈਂ ਇਹੀ ਕਹਿਣਾ ਚਾਹਾਂਗਾ ਕਿ ਕੋਈ ਵੀ ਤਿਉਹਾਰ ਹੈ, ਪੂਰੀ ਸ਼ਰਧਾ ਦੇ ਨਾਲ ਮਨਾਉਣਾ ਚਾਹੀਦਾ ਆਪਾਂ ਨੂੰ, ਖੁਸ਼ੀ-ਖੁਸ਼ੀ ਮਨਾਉਣਾ ਚਾਹੀਦਾ। ਭਗਵਾਨ ਆਪਣੇ ਘਰੇ ਆਉਂਦੇ ਆ, ਪਾਠ ਪੂਜਾ ਕਰੋ, ਸਭ ਖੁਸ਼ੀਆਂ ਹੀ ਖੁਸ਼ੀਆਂ ਲੈ ਕੇ ਆਉਣਗੇ। ਅਸੀਂ ਬਹੁਤ ਖੁਸ਼ ਹਾਂ। ਅਸੀਂ ਚਾਹੁੰਦੇ ਹਾਂ ਹਰ ਸਾਲ ਇੱਦਾਂ ਹੀ ਤਿਉਹਾਰ ਆਵੇ ਤੇ ਐਵੇਂ ਖੁਸ਼ੀਆਂ ਨਾਲ ਅਸੀਂ ਮਨਾਉਂਦੇ ਰਹੀਏ ਜੀ।
ਹੁੰਦਾ ਪਰ ਇੱਕ ਸਾਈਜ਼ ਦਾ ਬੜਾ ਰਹਿੰਦਾ ਕਿ ਛੋਟਾ, ਉਸ ਤੋਂ ਵੱਡਾ, ਉਸ ਤੋਂ ਵੱਡਾ, ਕਿ ਇੰਨੇ ਵੱਡੇ ਹੋਣੇ ਚਾਹੀਦੇ, ਇਸ ਚੀਜ਼ ਦਾ ਫਿਰ ਕਿਵੇਂ ਹੁੰਦਾ?
ਸਰ, ਇਸ ਚੀਜ਼ ਦਾ ਹੁੰਦਾ ਕਿ ਆਪਾਂ ਜਿਵੇਂ ਪਹਿਲੇ ਸਾਲ ਰੱਖੇ ਆ, ਥੋੜ੍ਹਾ ਸਾਈਜ਼ ਛੋਟਾ ਹੁੰਦਾ, ਆਪਾਂ 3 ਦਿਨ ਰੱਖਦੇ ਹਾਂ। ਅਗਲੇ ਸਾਲ ਸਾਈਜ਼ ਵੱਡਾ ਹੋ ਜਾਂਦਾ, ਦਿਨ ਜ਼ਿਆਦਾ ਰੱਖ ਲੈਂਦੇ ਹਾਂ। ਸਾਡਾ ਇਸ ਵਾਰ ਤੀਸਰਾ ਸਾਲ ਹੈ, ਅਸੀਂ ਗਣਪਤੀ ਬੜੇ ਲੈ ਕੇ ਜਾਵਾਂਗੇ ਤੇ ਪੂਰੇ 11 ਦਿਨ ਰੱਖਾਂਗੇ। ਗਣਪਤੀ ਕਿਰਪਾ ਰਹੀ, ਅਗਲੇ ਸਾਲ ਹੋਰ ਵੱਡਾ ਲੈ ਕੇ ਜਾਵਾਂਗੇ ਤੇ ਪੂਰੀ ਸ਼ਰਧਾ ਨਾਲ ਇਹਨਾਂ ਤਿਉਹਾਰ ਮਨਾਵਾਂਗੇ।
ਫਿਰ ਐਤਕੀ ਕਿੰਨੇ ਦਿਨ ਮਤਲਬ ਰੱਖਣ ਦਾ ਵਿਚਾਰ?
ਐਤਕੀ 11 ਦਿਨ ਰੱਖਣੇ ਜੀ, ਪੂਰੇ 11 ਦਿਨ ਰੱਖਾਂਗੇ ਜੀ।
ਤੇ ਫਿਰ 11 ਦਿਨ ਪੂਰੀ ਸੇਵਾ ਭਾਵਨਾਵਾਂ ਕਰਦੇ ਹੋ ਪੂਰਾ?
ਪੂਰੇ 11 ਦਿਨ ਸਵੇਰੇ ਸ਼ਾਮ ਪਾਠ ਪੂਜਾ ਹੋਏਗੀ, ਆਰਤੀ ਹੋਏਗੀ, ਭਜਨ ਕੀਰਤਨ ਹੋਣਗੇ, ਸਾਰੇ ਧੂਮਧਾਮ ਨਾਲ ਅਸੀਂ ਬਹੁਤ ਤਿਉਹਾਰ ਮਨਾਉਂਦੇ ਹਾਂ। ਬਹੁਤ ਖੁਸ਼ੀ ਦੀ ਗੱਲ ਹੈ। ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਸ ਤਿਉਹਾਰ ਨੂੰ ਬੜੀ ਸ਼ਰਧਾ ਤੇ ਪ੍ਰੇਮ ਭਾਵ ਨਾਲ ਮਨਾਇਆ ਕਰੋ। ਗਣਪਤੀ ਬਾਪਾ ਮੋਰੀਆ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਢੋਲ ਵਾਲਾ ਜਿਹੜਾ ਹੈਗਾ ਨਾਲ ਲੈ ਕੇ ਬਾਈ ਜੀ ਹਰੀ ਪਹੁੰਚੇ ਨੇ। ਤਾਂ ਉਸ ਤੋਂ ਬਾਅਦ ਜਿਹੜਾ ਹੈਗਾ ਉਰੇ ਜਿਨ੍ਹਾਂ ਦੇ ਵੱਲੋਂ ਤਿਆਰ ਕੀਤਾ ਗਿਆ, ਉਹਨਾਂ ਦੇ ਨਾਲ ਵੀ ਖਾਸ ਮੁਲਾਕਾਤ ਕਰਾਂਗੇ ਬਾਈ ਜੀ ਇਹਨਾਂ ਦੇ ਨਾਲ। ਗੁਰਸਿੱਖ ਪਰਿਵਾਰ ਤੋਂ ਨੇ। ਬਾਈ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਰਾਜਨ ਹੈ ਜੀ।
ਰਾਜਨ ਜੀ, ਕਿਵੇਂ ਦੇਖਦੇ ਹੋ ਲਗਾਤਾਰ ਪਹਿਲਾਂ ਤਾਂ ਆਪਾਂ ਗੁਰਸਿੱਖ ਹੈਗੇ ਆ, ਕਹਿੰਦੇ ਧਰਮ ਦਾ ਦੇ ਵਿੱਚ ਇਸ ਚੀਜ਼ ਨੂੰ ਨਹੀਂ ਦੇਖਿਆ ਜਾਂਦਾ ਹੈਗਾ, ਕੋਈ ਭੇਦਭਾਵ ਨਹੀਂ ਹੁੰਦਾ, ਕਿ ਤੁਹਾਡੇ ਵੱਲੋਂ ਸਾਰਾ ਇਹ ਤਿਆਰ ਕੀਤਾ ਜਾਂਦਾ ਹੈਗਾ, ਪੋਸ਼ਾਕਾਂ ਪਵਾਈਆਂ ਜਾਂਦੀਆਂ, ਕਿਵੇਂ ਦੇਖਦੇ ਹੋ?
ਦੇਖੋ ਜੀ, ਪਹਿਲਾਂ ਤਾਂ ਸਾਡਾ ਸਭ ਤੋਂ ਜ਼ਿਆਦਾ ਧਰਮ ਇਹ ਹੈ ਕਿ ਅਸੀਂ ਚੱਪਲ ਜੁੱਤੇ ਬਾਹਰ ਉਤਰਵਾਉਂਦੇ ਹਾਂ। ਉਸ ਤੋਂ ਬਾਅਦ ਜਦੋਂ ਗਣੇਸ਼ ਜੀ ਕੋਈ ਲੈਣ ਆਉਂਦਾ ਤਾਂ ਉਹਨਾਂ ਨੂੰ ਵੀ ਨੰਗੇ ਪੈਰੀ ਤੇ ਘਰ ਤੱਕ ਉਹ ਨੰਗੇ ਪੈਰੀ ਜਾਣਗੇ ਤੇ ਸਿਰ ਢੱਕ ਕੇ ਜਾਂਦੇ ਜੀ ਸਾਰੇ। ਕਿਉਂਕਿ ਹਾਂ, ਪਹਿਲੀ ਸ਼ਰਤ ਹੈ ਜੀ, ਨਹੀਂ ਤਾਂ ਜੇ ਨਹੀਂ ਕਰਦੇ ਅਸੀਂ ਗਣੇਸ਼ ਜੀ ਦਿੰਦੇ ਨਹੀਂ ਫਿਰ।
ਅੱਛਾ, ਮਤਲਬ ਇਹ ਤੁਹਾਡੇ ਵੱਲੋਂ ਪਹਿਲਾਂ ਸ਼ਰਤ ਰੱਖੀ ਜਾਂਦੀ ਹੈ।
ਸਾਡਾ ਇਹ ਰੂਲ ਹੈ, ਕਿਉਂਕਿ ਅਸੀਂ ਚੱਪਲ ਸ਼ੁਰੂ ਤੋਂ ਹੀ ਬਾਹਰ ਉਤਾਰੀ ਗਈ ਹੈ, ਚੱਪਲ ਅਸੀਂ ਅੰਦਰ ਨਹੀਂ ਰੱਖੀ, ਕਿਉਂਕਿ ਅਸੀਂ ਧਰਮ ਨਾਲ ਮਤਲਬ ਕਿ ਖਿਲਵਾੜ ਨਹੀਂ ਕਰਨਾ, ਪਿਆਰ ਕਰਨਾ ਇਹਨਾਂ ਨੂੰ ਤੇ ਇਹਨਾਂ ਨੂੰ।
ਪਰ ਅਕਸਰ ਆਪਾਂ ਦੇਖਦੇ ਹਾਂ ਕਿ ਨਹੀਂ ਹੁੰਦਾ, ਲੋਕੀ ਗੱਡੀਆਂ 'ਚ ਬੈਠੇ ਹੁੰਦੇ ਆ, ਕਾਰਾਂ ਸਕੂਟਰਾਂ ਦੇ ਵਿੱਚ ਬੈਠੇ ਹੁੰਦੇ ਆ, ਚੱਪਲਾਂ ਪਾਈਆਂ ਹੁੰਦੀਆਂ ਤਾਂ ਲਈ ਜਾਂਦੇ ਆ। ਮਤਲਬ ਤੁਹਾਡੇ ਵੱਲੋਂ ਬੜੀ ਵਧੀਆ ਇਹ ਚੀਜ਼।
ਨਹੀਂ, ਸਾਡੇ ਵੱਲੋਂ ਚੱਪਲ ਮਤਲਬ ਕਿ ਨਹੀਂ, ਮਤਲਬ ਉਹਨਾਂ ਨੂੰ ਨਹੀਂ ਦਿੱਤਾ, ਪਾ ਕੇ ਦੇਈਦੇ। ਅਸੀਂ ਉਹਨਾਂ ਨੂੰ ਮਨਾ ਕਰ ਦਿੰਦੇ ਹਾਂ ਕਿ ਵੀ ਗਣੇਸ਼ ਜੀ ਬਿਨਾਂ ਨੰਗੇ ਪੈਰੀ ਨਹਾ ਧੋ ਕੇ, ਮਤਲਬ ਕਿ ਲੱਡੂਆਂ ਦਾ ਭੋਗ ਲਗਾ ਕੇ ਫਿਰ ਅਸੀਂ ਦਿੰਦੇ ਹਾਂ ਜੀ।
ਅੱਛਾ, ਮਤਲਬ ਪਹਿਲੇ ਸ਼ਰਤ ਹੈ ਇਹ।
ਪਹਿਲਾ ਸ਼ਰਤ ਇਹ ਹੈ ਜੀ, ਫਿਰ ਇਸ ਚੀਜ਼ ਨੂੰ।
ਅੱਛਾ ਬਾਈ ਜੀ, ਕਿਵੇਂ ਦੇਖਦੇ ਆ ਕਿ ਸਾਈਜ਼ ਦਾ ਬੜਾ ਰਹਿੰਦਾ ਕਿ ਛੋਟਾ ਸਾਈਜ਼, ਸਭ ਤੋਂ ਛੋਟਾ ਸਾਈਜ਼ ਤਾਂ ਵੱਡੇ ਤੋਂ ਵੱਡਾ ਕਿੰਨੇ ਮਤਲਬ ਤਿਆਰ ਕਰਵਾਉਂਦੇ ਹੋ?
ਨਹੀਂ, ਅਸੀਂ ਹਰ ਸਾਈਜ਼ ਦੇ ਹੁੰਦੇ ਸਾਡੇ ਕੋਲ ਜੀ, ਛੋਟੇ ਤੋਂ ਲੈ ਕੇ ਵੱਡੇ ਸਾਈਜ਼ ਤੱਕ ਹੁੰਦੇ ਆ। ਇਹਨਾਂ ਦੇ ਵੱਡੇ ਸਾਈਜ਼ ਆ ਜੀ, ਤੇ ਉਸ ਤੋਂ ਬਾਅਦ ਨਿੱਕੇ ਸਾਈਜ਼ ਆ, ਮਿੱਟੀ ਵਾਲੇ ਵੀ ਆ, ਸਾਰੇ ਹੈਗੇ ਜੀ।
ਤੇ ਇਹ ਮਤਲਬ ਪੋਸ਼ਾਕਾਂ ਵਗੈਰਾ ਵੀ ਸਾਰੀਆਂ ਤਿਆਰ?
ਇਹ ਸਾਡੇ ਸਾਰਿਆਂ ਨਾਲੋਂ ਫ੍ਰੀ ਹੁੰਦਾ ਜੀ।
ਅਸੀਂ ਇਹਨਾਂ ਨੂੰ ਸ਼ਿੰਗਾਰ ਵਗੈਰਾ, ਢੋਲ, ਮਤਲਬ ਸਾਰਾ ਕੁਝ ਫ੍ਰੀ ਕਰਕੇ ਦਿੰਦੇ ਹਾਂ ਜੀ। ਕਈਆਂ ਨੂੰ ਲਾਈਟਾਂ ਲਗਾ ਕੇ ਦਿੰਦੇ ਹਾਂ, ਕਈਆਂ ਨੂੰ ਪਗੜੀ ਬਣਾ ਕੇ, ਕਈਆਂ ਦੇ ਮੋਰ ਪੰਖ ਲਗਾ ਕੇ, ਵੀ ਹਰ ਚੀਜ਼ ਅਸੀਂ ਨਾਲ ਦਿੰਦੇ ਹਾਂ।
ਜਿਸ ਤਰ੍ਹਾਂ ਮਤਲਬ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਹੈ ਉਸ ਤੇ।
ਹਾਂ, ਮਤਲਬ ਅਸੀਂ ਪਹਿਲਾਂ ਹੀ ਸਜਾ ਕੇ ਰੱਖੇ ਹੁੰਦੇ ਆ। ਬਾਕੀ ਜਿਵੇਂ ਅਗਲਾ ਕਸਟਮਰ ਕਹਿੰਦਾ ਜੇ ਜੇ ਕੱਪੜੇ ਪਵਾਉਣੇ ਆ, ਜੇ ਜਿਹਾ ਰੂਪ ਕਰਨਾ ਸੀ, ਉਹ ਜਿਹਾ ਤਿਆਰ ਕਰਕੇ ਦੇ ਦਿੰਦੇ ਹਾਂ
ਬਾਈ ਜੀ, ਕਿੰਨੇ ਸਾਲ ਹੋ ਗਏ ਮਤਲਬ ਤੁਹਾਨੂੰ ਤਿਆਰ ਕਰਦੇ?
ਜੀ। 15 ਸਾਲ ਹੋ ਗਏ ਜੀ ਸਾਨੂੰ। ਗਣੇਸ਼ ਜੀ ਨੂੰ ਕੱਪੜੇ ਪਵਾਉਣ ਦਾ ਰਿਵਾਜ ਹੀ ਮੈਂ ਸ਼ੁਰੂ ਕੀਤਾ ਸੀਗਾ ਜੀ। ਪਹਿਲਾਂ ਤਾਂ ਕੱਪੜੇ ਤੋਂ ਬਗੈਰ ਹੀ ਜਾਂਦੇ ਸੀਗੇ, ਫਿਰ ਅਸੀਂ ਹੌਲੀ ਹੌਲੀ ਇਹਨਾਂ ਨੂੰ ਕੱਪੜੇ ਪਵਾਏ, ਸ਼ਿੰਗਾਰ ਕੀਤੇ, ਹਰ ਚੀਜ਼ ਕਰਨੀ ਸ਼ੁਰੂ ਕਰ ਦਿੱਤੀ ਫਿਰ।
ਪਰ ਪਟਿਆਲੇ ਤੋਂ ਵੀ ਲੋਕ ਆਉਂਦੇ ਨੇ ਕਿ ਹੋਰ ਵੀ ਬਾਹਰੋਂ ਆਉਂਦੇ?
ਸਾਡੇ ਕੋਲ ਕੱਲ੍ਹ ਦੇਵੀਗੜ੍ਹ, ਨਾਭਾ, ਮਲੇਰਕੋਟਲਾ ਸਪੈਸ਼ਲ ਲੋਕੀ ਆਰਡਰ ਕਰਦੇ ਆ ਗਣੇਸ਼ ਜੀ ਦੇ ਆਪਣੀ ਮਰਜ਼ੀ ਨਾਲ ਕੱਪੜੇ ਪਵਾਉਣ ਲਈ ਸਾਡੇ ਕੋਲ ਆਉਂਦੇ ਆ ਜੀ।
ਤਾਂ ਆਪਾਂ ਹਰ ਵਾਰ ਦੇਖਦੇ ਹਾਂ ਕਿ ਇਸ ਵਾਰ ਜ਼ਿਆਦਾ ਲੋਕਾਂ ਦੇ ਵਿੱਚ ਜੋਸ਼ ਦੇਖਣ ਨੂੰ ਮਿਲ ਰਿਹਾ।
ਬਹੁਤ ਜੀ। ਇਸ ਵਾਰੀ ਈਕੋ ਫਰੈਂਡਲੀ ਵਾਲੇ ਮੇਨ ਗਣੇਸ਼ ਜੀ ਦਾ ਲਿਆ, ਮਿੱਟੀ ਵਾਲੇ ਰੰਗਾਂ ਦਾ, ਕਿਉਂਕਿ ਲੋਕਾਂ ਜਿਹੜੇ POP ਵਾਲੇ ਜ਼ਿਆਦਾ ਰੰਗ ਚੱਲਦੇ ਆ, ਉਸ ਚੀਜ਼ ਨੂੰ ਬਹੁਤ ਔਖਾ ਹੈ, ਕਿਉਂਕਿ ਉਹ ਗਣੇਸ਼ ਜੀ ਆਪਣੇ ਉਹਦੇ ਲਈ ਮਨਾ ਹੈ, ਮਤਲਬ ਕਿ ਪਰਿਆਵਰਨ ਲਈ ਨੁਕਸਾਨਦਾਇਕ ਹੈ।
ਤਾਂ ਮਤਲਬ ਇਸ ਵਾਰ ਫਿਰ ਵੱਖਰੇ ਕਿਸਮ ਦਾ ਕਿਵੇਂ?
ਇਸ ਵਾਰੀ ਐਵੇਂ ਕਿ ਮਿੱਟੀ ਵਾਲੇ ਰੰਗ ਨੂੰ ਜ਼ਿਆਦਾ ਲੋਕੀ ਪ੍ਰੈਫਰ ਕਰਦੇ ਆ, ਕਿਉਂਕਿ
ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਲੋਕ ਜਿਹੜਾ ਨਾ ਪੂਰਾ ਇੱਕ ਤਰ੍ਹਾਂ ਦਾ ਪੋਸ਼ਾਕ ਪਵਾਈ ਹੋਈ ਹੈ ਔਰ ਜਿਹੜਾ ਦੁਕਾਨਦਾਰ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਪਹਿਲਾਂ ਚੱਪਲਾਂ ਤੋਂ ਬਗੈਰ ਅੰਦਰ ਆਉਣਾ ਹੈ ਔਰ ਪਹਿਲੇ ਰੱਖਿਆ ਜਾਂਦਾ ਕਿ ਲੱਡੂਆਂ ਦਾ ਪ੍ਰਸ਼ਾਦ ਲਗਾ ਕੇ ਹੀ ਜਿਹੜਾ ਹੈਗਾ ਇੱਥੋਂ ਘਰੋਂ ਲੈ ਕੇ ਜਾਣ ਦੀ ਇਜਾਜ਼ਤ ਜਿਹੜੀ ਹੈ ਉਹਨਾਂ ਦੇ ਵੱਲੋਂ, ਦੁਕਾਨਦਾਰ ਵੱਲੋਂ ਦਿੱਤੀ ਜਾਂਦੀ ਹੈਗੀ ਹੈ। ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਇੱਕ ਵਾਰ ਫੇਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਲਗਾਤਾਰ ਜਿਹੜਾ ਹੈਗਾ 1 ਬਾਈ 1 ਜਿਸ ਤਰੀਕੇ ਨਾਲ ਸਾਈਜ਼ ਵੱਡਾ, ਛੋਟਾ, ਉਸ ਤੋਂ ਛੋਟਾ, ਤਾਂ ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੱਖ-ਵੱਖ ਡਿਜ਼ਾਈਨ ਕੀਤੇ ਹੁੰਦੇ ਆ, ਪੋਸ਼ਾਕਾਂ ਦੇ ਰੰਗ ਹੁੰਦੇ ਆ। ਗ੍ਰਾਹਕ ਦੀ ਜਿਹੜੀ ਹੈ ਉਹ ਵੀ ਗੱਲਬਾਤ ਕੀਤੀ ਜਾਂਦੀ ਹੈ ਕਿ ਗੱਲਬਾਤ ਕਿਸ ਉਸ ਤੋਂ ਬਾਅਦ ਕਿ ਕਿਸ ਤਰੀਕੇ ਦਾ ਔਰ ਕਿੰਨੇ ਜਿਹੜਾ ਹੈਗਾ ਕਲਰ ਦਾ ਬਣਵਾਇਆ ਜਾਂਦਾ। ਬਾਈ ਜੀ, ਕਿਸੇ ਨੇ ਜਿਵੇਂ ਆਰਡਰ ਕਰਨਾ ਹੁੰਦਾ ਫਿਰ ਕਿਸ ਤਰੀਕੇ ਦੇ ਨਾਲ ਤੁਹਾਨੂੰ ਪਹਿਲੇ ਫੋਨ ਕਰਕੇ ਦੱਸ ਦਿੰਦੇ ਕਿ ਕਿਹੜੇ ਰੰਗ ਦੇ ਕੱਪੜੇ?
ਸਾਨੂੰ ਮਤਲਬ ਕਿ ਪਹਿਲਾਂ ਆ ਕੇ ਅਗਲਾ ਚੁਆਇਸ ਕਰਦਾ ਕਿ ਗ੍ਰੀਨ ਕਲਰ ਦੇ ਪਵਾਉਣੇ ਆ, ਲਾਲ ਕਲਰ ਦੇ ਪਵਾਉਣੇ ਆ, ਨੀਲੇ ਕਲਰ ਦੇ ਪਵਾਉਣੇ ਆ, ਕ੍ਰਿਸ਼ਨ ਰੂਪ ਸਜਾਣਾ ਹੈ, ਸ਼ਿਵ ਰੂਪ ਸਜਾਣਾ ਹੈ, ਉਵੇਂ ਤਰ੍ਹਾਂ ਸਾਨੂੰ ਕਹਿੰਦੇ ਸਾਰੇ।
ਬਾਈ ਜੀ, ਲਾਸਟ ਸਵਾਲ ਇਹੀ ਰਹੂਗਾ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਜਿਹੜੇ ਲੋਕ ਜੁੱਤੀਆਂ ਪਾ ਕੇ ਜਿਹੜਾ ਵਾ ਉਹ?
ਦੇਖੋ ਜੀ, ਵੀ ਇਸ ਚੀਜ਼ ਨੂੰ ਬਹੁਤ ਮਤਲਬ ਕਿ ਸਹੀ ਚੀਜ਼ ਮੰਨਣੀ ਚਾਹੀਦੀ ਹੈ, ਕਿਉਂਕਿ ਇਹ ਰੱਬ ਹੈ। ਆਪਾਂ ਕਹਿੰਦੇ ਆ ਵੀ ਚੱਪਲ ਪਾ ਲਈ ਜਾਂ ਕੋਈ ਗੱਲ ਨਹੀਂ, ਵੀ ਉਸ ਚੀਜ਼ ਨੂੰ, ਇਸ ਚੀਜ਼ ਨੂੰ ਮਨਾਹੀ ਹੈ। ਇਹ ਨਹੀਂ ਹੈ ਕਿ ਜਦੋਂ ਆਪਣੇ ਘਰ ਦੇ ਅੰਦਰ ਵਿਰਾਜਮਾਨ ਹੋ ਜਾਂਦੇ ਉਦੋਂ ਤਾਂ ਆਪਾਂ ਚੱਪਲ ਜੁੱਤੇ ਬਾਹਰ ਕੱਢ ਦਿੰਦੇ ਹਾਂ, ਜਦੋਂ ਆਪਾਂ ਲੈਣ ਜਾਂਦੇ ਹਾਂ ਤਾਂ ਚੱਪਲ ਜੁੱਤੇ ਪਾ ਕੇ ਲੈ ਕੇ ਜਾਂਦੇ ਹਾਂ ਜੀ। ਇਹ ਤਾਂ ਗਲਤ ਗੱਲ ਹੈ ਨਾ ਜੀ। ਇਸ ਚੀਜ਼ ਨੂੰ ਆਪਾਂ ਸੰਦੇਸ਼ ਇਹ ਦੇਣਾ ਚਾਹੁੰਦੇ ਹਾਂ ਕਿ ਵੀ ਇਕੋ ਫਰੈਂਡਲੀ ਰੱਖੋ ਅਤੇ ਦੂਜੇ ਨੰਬਰ 'ਤੇ ਇਹਨਾਂ ਦਾ ਸਹੀ ਤਰੀਕੇ ਨਾਲ ਰੱਖੋ ਇਹਨਾਂ ਨੂੰ, ਹਰ ਚੀਜ਼ ਨੂੰ।
ਤਾਂ ਬਿਲਕੁਲ ਹੋਰ ਵੀ ਕੁਝ ਲੋਕ ਨੇ, ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਅਸੀਂ ਜੀ ਗਣਪਤ ਦੇ ਬਾਰੇ ਵਿੱਚ ਇਹ ਕਹਿਣਾ ਚਾਹੁੰਦੇ ਹਾਂ ਵੀ ਗਣਪਤ ਬਾਬਾ ਮੋਰੀਏ ਹਰ ਇੱਕ ਦੀ ਮਨੋਕਾਮਨਾ ਪੂਰੀ ਕਰਦੇ ਆ। ਅਸੀਂ ਹਰ ਸਾਲ ਆਪਣੇ ਖੁਸ਼ੀ ਖੁਸ਼ੀ ਨਾਲ ਲੈ ਕੇ ਜਾਂਦੇ ਹਾਂ, ਬਹੁਤ ਬੇਸਬਰੀ ਨਾਲ ਇੰਤਜ਼ਾਰ ਕਰਦੇ ਹਾਂ। ਜਿਸ ਵਕਤ ਜਾਂਦੇ ਹਾਂ ਗਣਪਤੀ ਬਾਬਾ ਜੀ, ਉਸ ਵਕਤ ਬਹੁਤ ਰੋਂਦੇ ਹਾਂ ਜੀ। ਪਰਿਵਾਰ ਇਹ ਸਾਡੇ ਪਰਿਵਾਰਾਂ ਨੂੰ ਜੋੜ ਕੇ ਰੱਖਦਾ, ਸਾਡੀ ਫੈਮਲੀਆਂ ਨੂੰ ਜੋੜ ਕੇ ਰੱਖਦਾ, ਸਾਡੇ ਹਰ ਕੰਮ ਹਰ ਮੁਰਾਦਾਂ ਪੂਰੀਆਂ ਕਰਦਾ ਜੀ। ਗਣਪਤ ਬਾਬਾ ਮੋਰੀਆ।
ਤਾਂ ਬਿਲਕੁਲ ਲੋਕਾਂ ਦੇ ਵਿੱਚ ਦੇਖ ਸਕਦੇ ਹੋ ਕਿਵੇਂ ਸ਼ਰਧਾ ਭਾਵਨਾਵਾਂ ਜਿਹੜੀਆਂ ਨੇ ਉਹ ਨਾਲ ਜੁੜੀਆਂ ਹੁੰਦੀਆਂ, ਕਿਉਂਕਿ ਕਹਿੰਦੇ ਕਿ ਅਸੀਂ ਸਾਲ ਦਾ ਇਹ ਬੇਸਬਰੀ ਦੇ ਨਾਲ ਇੰਤਜ਼ਾਰ ਕਰਦੇ ਹੈਗੇ ਆ ਔਰ ਕਿਸ ਤਰੀਕੇ ਦੇ ਨਾਲ ਜਿਵੇਂ ਤੁਸੀਂ ਦੇਖ ਸਕਦੇ ਹੋ, ਚਾਹੇ ਉਹ ਲੇਡੀਜ਼ ਹੋਣ ਚਾਹੇ ਜੈਂਟਸ ਹੋਣ, ਉਹ ਘਰ ਦੇ ਵਿੱਚ ਖੁਸ਼ੀ-ਖੁਸ਼ੀ ਦਾ ਮਾਹੌਲ ਹੈ, ਆਣਾ ਲੈ ਕੇ ਜਾਣਾ। ਔਰ ਸ਼ਰਤ ਜਿਹੜੀ ਹੈ ਦੁਕਾਨਦਾਰ ਦੇ ਵੱਲੋਂ, ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ ਕਿ ਕਹਿੰਦੇ ਕਿ ਜਿਹੜਾ ਲੈ ਕੇ ਜਾਣਾ ਹੈ ਤਾਂ ਤੁਸੀਂ ਨੰਗੇ ਪੈਰੀ ਹੀ ਦੁਕਾਨ ਦੇ ਅੰਦਰ ਆਣਾ, ਕਿਉਂਕਿ ਘਰਾਂ ਦੇ ਵਿੱਚ ਆਪਾਂ ਜਦੋਂ ਲੈ ਕੇ ਜਾਂਦੇ ਹਾਂ ਤਾਂ ਜੋੜੇ ਉਤਾਰ ਲੈਂਦੇ ਹਾਂ। ਅਗਰ ਜਦੋਂ ਘਰੋਂ ਬਾਜ਼ਾਰ ਤੋਂ ਲੈ ਕੇ ਆਣਾ ਤਾਂ ਤੁਸੀਂ ਉਦੋਂ ਮਤਲਬ ਜਿਹੜਾ ਹੈਗਾ ਉਹ ਜੁੱਤੀਆਂ ਪਾ ਕੇ ਖਰੀਦਦੇ ਹੋ। ਕਿਉਂ ਇਹ ਬਹੁਤ ਵੱਡੀ ਗੱਲ ਹੈ। ਬਾਈ ਜੀ ਇਹਨਾਂ ਨੇ, ਦੁਕਾਨਦਾਰ ਨੇ ਵੀ ਜਿਹੜੀ ਗੱਲ ਦੱਸੀ ਹੈ ਕਿ ਲੋਕਾਂ ਨੂੰ ਵੀ ਇੱਥੋਂ ਸੀਖ ਲੈਣੀ ਚਾਹੀਦੀ ਹੈ ਕਿ ਜਦੋਂ ਵੀ ਆਪਾਂ ਆਣਾ ਤਾਂ ਨੰਗੇ ਪੈਰੀ ਆਣਾ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਆਟੋ ਦੇ ਵਿੱਚ ਮਤਲਬ ਜਿਹੜਾ ਗਣੇਸ਼ ਜੀ ਨੂੰ ਲੈ ਕੇ ਜਾਇਆ ਜਾ ਰਿਹਾ ਔਰ ਪੂਰੀ ਸ਼ਰਧਾ ਭਾਵਨਾ ਦੇ ਨਾਲ ਤੁਸੀਂ ਦੇਖ ਸਕਦੇ ਹੋ ਪੂਰਾ ਪਰਿਵਾਰ ਜਿਹੜਾ ਉਹ ਪੂਰਾ ਢੋਲ ਧਮੱਕਿਆਂ ਦੇ ਨਾਲ ਜਿਹੜਾ ਹੈਗਾ ਉਹ ਲੈ ਕੇ ਜਾ ਰਹੇ ਨੇ ਗਣੇਸ਼ ਜੀ। ਔਰ ਇਹਨਾਂ ਦੇ ਵੱਲੋਂ ਦੱਸਿਆ ਗਿਆ ਜਿਸ ਤਰ੍ਹਾਂ ਕਿ 11 ਦਿਨ ਦਾ ਜਿਹੜਾ ਇੱਧਰ ਲੱਡੂਆਂ ਦਾ ਪ੍ਰਸ਼ਾਦ ਜਿਹੜਾ ਹੈਗਾ ਉਹ ਖਾਸ ਤੌਰ ਤੇ ਦੁਕਾਨਦਾਰ ਦੇ ਵੱਲੋਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਕਿ ਜਦੋਂ ਲੱਡੂਆਂ ਦਾ ਭੋਗ ਲੱਗੇਗਾ ਉਦੋਂ ਹੀ ਗਣੇਸ਼ ਜੀ ਜਿਹੜੇ ਆ ਉਹ ਦਿੱਤੇ ਜਾਂਦੇ ਆ ਗ੍ਰਾਹਕ ਨੂੰ। ਤਾਂ ਜ਼ਰੂਰ ਜਿਵੇਂ ਬਾਈ ਜੀ ਨੇ ਦੱਸਿਆ ਕਿ 11 ਦਿਨ ਜਿਹੜਾ ਹੈਗਾ ਇਸ ਚੀਜ਼ ਨੂੰ ਅਸੀਂ ਘਰ ਦੇ ਵਿੱਚ ਵਿਰਾਜਮਾਨ ਰੱਖਾਂਗੇ, ਤਾਂ ਉਸ ਤੋਂ ਬਾਅਦ ਹੀ ਜਿਹੜਾ ਹੈਗਾ ਉਹ ਵਿਸਰਜਨ ਕੀਤਾ ਜਾਏਗਾ। ਤਾਂ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਲਗਾਤਾਰ ਤਸਵੀਰਾਂ ਤੁਹਾਨੂੰ ਪਟਿਆਲੇ ਦੀਆਂ ਦਿਖਾ ਰਹੇ ਹਾਂ। ਤਾਂ ਜਿੱਥੇ ਜਿਨ੍ਹਾਂ ਬਾਈਆਂ ਦੇ ਵੱਲੋਂ ਗਣੇਸ਼ ਜੀ ਨੂੰ ਘਰ ਲੈ ਕੇ ਜਾਇਆ ਜਾ ਰਿਹਾ ਹੈਗਾ ਤਾਂ ਜ਼ਰੂਰ ਪੂਰਾ ਢੋਲ ਧਮੱਕੇ ਦੇ ਨਾਲ ਨਾਲ ਲਿਜਾਇਆ ਜਾ ਰਿਹਾ। ਤਾਂ ਜਿਸ ਤਰ੍ਹਾਂ ਢੋਲ ਵਾਲੇ ਦੇ ਨਾਲ ਢੋਲੀ ਨਾਲ ਲੈ ਕੇ ਆਉਂਦੇ ਨੇ ਔਰ ਦੂਸਰੇ ਪਾਸੇ ਸ਼ਰਧਾ ਭਾਵਨਾਵਾਂ ਦੇ ਨਾਲ ਜਿਹੜਾ ਹੈਗਾ ਇਸ ਚੀਜ਼ ਨੂੰ ਲੈ ਕੇ ਜਾਇਆ ਜਾ ਰਿਹਾ। ਤਾਂ ਤਸਵੀਰਾਂ ਤੁਹਾਨੂੰ ਅਸੀਂ ਪਟਿਆਲੇ ਦੀਆਂ ਦਿਖਾ ਰਹੇ ਹਾਂ, ਤਾਂ ਜਿੱਥੇ ਲਗਾਤਾਰ ਲੋਕ ਨੇ ਜਿਹੜਾ ਉਹ ਗਣੇਸ਼ ਉਤਸਵ ਦੀਆਂ ਤਿਆਰੀਆਂ ਦੇ ਵਿੱਚ ਲੱਗੇ ਹੋਏ ਨੇ, ਕਿਉਂਕਿ ਅੱਜ ਪਹਿਲਾ ਦਿਨ ਹੈਗਾ। ਤਾਂ ਦੂਸਰੇ ਪਾਸੇ ਜਿਹੜੀਆਂ ਮੂਰਤੀਆਂ ਨੇ ਉਹ ਵੀ ਵੰਨ ਸੁਵੰਨੀਆਂ ਤਿਆਰ ਕੀਤੀਆਂ ਗਈਆਂ ਨੇ, ਪੋਸ਼ਾਕਾਂ ਪਵਾਈਆਂ ਗਈਆਂ ਨੇ ਔਰ ਜ਼ਰੂਰ ਲੋਕ ਨੇ ਜਿਹੜੇ ਉਹ ਵੱਖ-ਵੱਖ, ਕੋਈ ਆਪਣੇ ਨਾਲ ਢੋਲੀ ਲੈ ਕੇ ਆ ਰਿਹਾ, ਕੋਈ ਕਿਸ ਤਰੀਕੇ ਦੇ ਨਾਲ ਆ ਰਿਹਾ ਔਰ ਲੋਕ ਜਿਹੜਾ ਹੈਗਾ ਉਹ ਲਿਜਾਂਦੇ ਹੋਏ ਆਪਣੇ ਘਰ ਦੇ ਵਿੱਚ ਨਜ਼ਰ ਆ ਰਹੇ ਨੇ। ਤਾਂ ਤਸਵੀਰਾਂ ਤੁਹਾਨੂੰ ਪਟਿਆਲਾ ਦੀਆਂ ਦਿਖਾ ਰਹੇ ਹਾਂ। ਤਾਂ ਇਸ ਵੇਲੇ ਲੋਕਾਂ ਦੇ ਮਨ ਦੇ ਵਿੱਚ ਬਹੁਤ ਖੁਸ਼ੀ ਹੈਗੀ ਹੈ। ਤਾਂ ਪਟਿਆਲੇ ਦਾ ਇਹ ਮੇਨ ਬਾਜ਼ਾਰ ਹੈ, ਮੇਨ ਸਰਹੰਦੀ ਬਾਜ਼ਾਰ, ਤਾਂ ਜਿੱਥੇ ਲਗਾਤਾਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਚਾਹੇ ਦੂਰ ਨੇੜੇ ਹੋਵੇ। ਤਾਂ ਦੂਸਰੇ ਪਾਸੇ ਵੀ ਜਿਹੜਾ ਹੈਗਾ ਇੱਕ ਹੋਰ ਦੁਕਾਨ ਹੈ, ਉੱਥੋਂ ਵੀ ਢੋਲੀ ਦੇ ਵੱਲੋਂ ਪੂਰਾ ਸਵਾਗਤ ਕੀਤਾ ਜਾ ਰਿਹਾ, ਤਾਂ ਗਣੇਸ਼ ਜੀ ਨੂੰ ਆਪਣੇ ਘਰ ਲੈ ਕੇ ਜਾਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਤੁਸੀਂ ਤਸਵੀਰਾਂ ਪਟਿਆਲਾ ਦੀਆਂ ਦੇਖ ਰਹੇ ਹੋ। ਤਾਂ ਪਟਿਆਲਾ ਦੇ ਵਿੱਚ ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਇਹ ਤਿਉਹਾਰ ਮਨਾਇਆ ਜਾਂਦਾ ਹੈ, ਤਾਂ ਦੂਸਰੇ ਪਾਸੇ ਪਟਿਆਲਾ ਦੇ ਵਿੱਚ ਵੀ ਜਿਹੜੀ ਇਹ ਰੌਣਕ ਦੇਖੀ ਜਾ ਰਹੀ ਹੈ। ਤਾਂ ਤੁਸੀਂ ਤਸਵੀਰਾਂ ਜਿਹੜੀਆਂ ਨੇ ਉਹ ਪਟਿਆਲਾ ਦੀਆਂ ਦੇਖ ਰਹੇ ਹੋ। ਤਾਂ ਲਗਾਤਾਰ ਤਸਵੀਰਾਂ ਤੁਹਾਨੂੰ ਅਸੀਂ ਪਟਿਆਲਾ ਦੀਆਂ ਦਿਖਾ ਰਹੇ ਹਾਂ। ਤਾਂ ਲੋਕਾਂ ਦੇ ਵਿੱਚ ਸ਼ਰਧਾ ਭਾਵਨਾਵਾਂ ਦੇ ਨਾਲ ਜਿਹੜਾ ਹੈਗਾ ਉਹ ਤਿਆਰ ਕੀਤਾ ਜਾਂਦਾ, ਪੋਸ਼ਾਕਾਂ ਜ਼ਰੂਰ ਪਵਾਈਆਂ ਜਾਂਦੀਆਂ ਤੇ ਆਪਣੇ ਘਰ ਦੇ ਵਿੱਚ ਮੁਰਾਜ਼ਮਾਨ ਕੀਤਾ ਜਾਂਦਾ। ਤਾਂ ਉਸ ਤੋਂ ਬਾਅਦ ਜਲ ਪ੍ਰਵਾਹ ਕਰਕੇ ਜਿਹੜਾ ਹੈਗਾ ਕਿਸੇ 11 ਦਿਨ ਹੋਵੇ, ਕਿਸੇ 7 ਦਿਨ, ਕੋਈ 3 ਦਿਨ, ਜਿਹੜਾ ਹੈਗਾ ਵੱਖ-ਵੱਖ ਦਿਨ ਰੱਖਦੇ ਨੇ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।